ਸਤਿ ਸ਼੍ਰੀ ਅਕਾਲ ਦੋਸਤੋ, ਜਿਹੜਾ ਫਲਦਾਰ ਪੌਦੇ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਹੁਣ ਚੱਲ ਰਿਹਾ ਹੈਗਾ ਤੇ ਇਹਦੇ 'ਚ ਸਭ ਤੋਂ ਮੁੱਖ ਗੱਲ ਜਿਹੜੀ ਹੈਗੀ ਹੈਗੀ ਕਿਹੜੀਆਂ ਕਿਸਮਾਂ, ਕਿਹੜੇ ਫਲਦਾਰ ਪੌਦੇ ਤੁਸੀਂ ਇਸ ਸਮੇਂ ਲਾ ਸਕਦੇ ਹੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜਿਹੜਾ ਲਗਭਗ ਸਾਰੇ ਬੂਟਿਆਂ ਬਾਰੇ ਜਿਹੜੀ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਿਹੜੇ ਫਲਦਾਰ ਪੌਦੇ ਇਸ ਸਮੇਂ ਜਿਹੜੇ ਤੁਸੀਂ ਆਪਣੇ ਖੇਤ ਦੇ ਵਿੱਚ ਲਾ ਸਕਦੇ ਹੋ ਤੇ ਕਿਹੜੀਆਂ ਕਿਸਮਾਂ ਲਾਉਣੀਆਂ ਨੇਗੀਆਂ। ਇੱਕ ਗੱਲ ਹੋਰ ਦੱਸ ਦਈਏ ਕਿ ਜਿਹੜੀਆਂ ਵੀ ਕਿਸਮਾਂ ਬਾਰੇ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਦੇ ਹਾਂ, ਉਹ ਸਾਰੀਆਂ ਕਿਸਮਾਂ ਆਪਣੇ ਕੋਲੇ ਫਾਰਮ ਦੇ ਉੱਪਰੋਂ ਤੁਹਾਨੂੰ ਮਿਲ ਜਾਣਗੀਆਂ। ਆਪਣਾ ਪਿੰਡ ਹੈਗਾ ਕੁੱਤੀਵਾਲ ਖੁਰਦ, ਤਹਿਸੀਲ ਮੌੜ ਤੇ ਜ਼ਿਲ੍ਹਾ ਬਠਿੰਡਾ। ਸੋ ਵੀਡੀਓ ਨੂੰ ਅੱਗੇ ਤੋਰਦੇ ਹੋਏ ਗੱਲ ਕਰੀਏ, ਜਿਵੇਂ ਤੁਸੀਂ ਬਦਾਮ ਦੇਖ ਰਹੇ ਹੋਗੇ, ਬਦਾਮ ਦੀ ਇਹ ਜਿਹੜੀ ਕਾਗਜ਼ੀ ਕਿਸਮ ਲੱਗੀ ਹੋਈ ਹੈ ਆਪਣੇ ਕੋਲੇ ਤੇ ਕਾਗਜ਼ੀ ਬਦਾਮ ਦੀ ਜਿਹੜੀ ਇਹ ਕਿਸਮ ਹੈਗੀ, ਇਹਨੂੰ ਲਾਉਣ ਦਾ ਹੁਣ ਬਿਲਕੁਲ ਢੁਕਵਾਂ ਸਮਾਂ ਜਿਹੜਾ ਚੱਲ ਰਿਹਾ ਹੈਗਾ। ਲਗਭਗ 2-2.5 ਸਾਲ ਦਾ ਇਹ ਬੂਟਾ ਹੈਗਾ ਗਾ ਤੇ ਕੁਛ ਕੁ ਜਿਹੜੀ ਫਰੂਟ ਇਹਦੇ ਉੱਪਰ ਹੁਣ ਆਏ ਸੀਗੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ। ਇੱਕ ਫਲ ਇਹਦਾ ਆਪਾਂ ਤੋੜ ਕੇ ਖਾਧਾ ਵੀ ਸੀਗਾ, ਕਾਫੀ ਵਧੀਆ ਜਿਹੜਾ ਸਵਾਦ ਸੀਗਾ। ਵੈਸੇ ਕੌੜੇਪਣ ਦੀ ਸਮੱਸਿਆ ਆਉਂਦੀ ਆ ਕੁਛ ਕਿਸਮਾਂ ਦੇ ਵਿੱਚ, ਪਰ ਇਸ ਕਿਸਮ ਦੇ ਵਿੱਚ ਇੱਦਾਂ ਦੀ ਕੋਈ ਸਮੱਸਿਆ ਨਹੀਂ ਹੈਗੀ। ਇਹ 'ਤੇ 10-12 ਫਲ ਜਿਹੜੇ ਇਸ ਵਾਰੀ ਲੱਗੇ ਸੀਗੇ ਤੇ ਇਹਨੂੰ ਤੁਸੀਂ ਹੁਣ ਬਦਾਮ ਦੇ ਬੂਟੇ ਨੂੰ ਲਾ ਸਕਦੇ ਹੋਗੇ। ਅਗਲੀ ਗੱਲ ਕਰੀਏ, ਜਿਵੇਂ ਆਪਣੇ ਕੋਲ ਇੱਥੇ ਲੱਗਿਆ ਹੋਇਆ ਜੀ, ਇਹ ਹੈਗਾ ਗਾ ਆਲੂ ਬੁਖਾਰਾ। ਆਲੂ ਬੁਖਾਰਾ ਜਿਹੜਾ ਤੁਹਾਨੂੰ ਜੋੜੇ ਦੇ ਵਿੱਚ ਲਾਉਣਾ ਪੈਂਦਾ ਹੈਗਾ। ਇੱਕ ਕਾਲਾ ਅੰਮ੍ਰਿਤਸਰੀ, ਜਿਵੇਂ ਇਹ ਬੂਟਾ ਕਾਲੇ ਅੰਮ੍ਰਿਤਸਰੀ ਦਾ ਹੈਗਾ, ਕਾਲਾ ਅੰਮ੍ਰਿਤਸਰੀ ਤੇ ਨਾਲ ਇਹਦੇ ਸਤਲੁਜ ਪਰਪਲ। ਜਿਹੜਾ ਕਾਲਾ ਅੰਮ੍ਰਿਤਸਰੀ ਹੈਗਾ ਇਹ ਪੋਲੀਨੇਟਰ ਹੁੰਦਾ ਜੀ, ਦੇਸੀ ਬੂਟਾ ਹੁੰਦਾ, ਛੋਟੇ ਵਾਲੇ ਇਹਦੇ ਫਰੂਟ ਲੱਗਦੇ ਆ। ਤੇ ਜਿਹੜਾ ਸਤਲੁਜ ਪਰਪਲ ਹੈਗਾ ਉਹ ਗ੍ਰਾਫਟਡ ਬੂਟਾ ਹੁੰਦਾ ਤੇ ਉਹ 'ਤੇ ਵੱਡੇ ਸਾਈਜ਼ ਦੇ ਜਿਹੜੇ ਫਰੂਟ ਲੱਗਦੇ ਆ ਜੀ। ਤੇ ਇਹ ਤੋਂ ਇਲਾਵਾ ਆਪਣੇ ਕੋਲ ਇੱਕ ਕਿਸਮ ਇਹ ਜਿਹੜੀ ਲੱਗੀ ਹੋਈ ਹੈ ਯੈਲੋ ਪਲਮ ਦੀ, ਯਾਨੀ ਕਿ ਪੀਲੇ ਰੰਗ ਦੇ ਆਲੂ ਬੁਖਾਰਿਆਂ ਵਾਲੀ। ਇਹਦੇ ਉੱਪਰ ਫਰੂਟ ਘੱਟ ਆਉਂਦਾ ਗਾ, ਇਹ ਆਪਾਂ ਅਜੇ ਸੇਲ ਨਹੀਂ ਕਰ ਰਹੇ ਕਿ ਹਜੇ ਇਹਦੇ ਟਰਾਇਲ ਚੱਲ ਰਹੇ ਹੈਗੇ। ਸੋ ਇਸ ਤੋਂ ਬਿਨਾਂ ਜੇ ਅੱਗੇ ਗੱਲ ਕਰੀਏ ਤਾਂ ਨਿੰਬੂ ਜਾਤੀ ਦੇ ਜਿੰਨੇ ਵੀ ਬੂਟੇ ਆ, ਜਿਹਦੇ ਵਿੱਚ ਸੰਤਰਾ, ਮਾਲਟਾ, ਕਿੰਨੂ ਤੇ ਡੇਜ਼ੀ, ਇਸ ਤਰ੍ਹਾਂ ਦੇ ਜਿੰਨੇ ਵੀ ਹੈਗੇ ਆ, ਸੰਤਰੇ ਦੇ ਵਿੱਚ ਵੈਰਾਈਟੀਆਂ ਕਾਫੀ ਨੇ, ਚਕੋਤਰਾ ਹੋ ਗਿਆ, ਸਾਰੇ ਜਿਹੜੇ ਇਸ ਸਮੇਂ ਲਾਏ ਜਾ ਸਕਦੇ ਹੈਗੇ। 15 ਜੁਲਾਈ ਤੋਂ ਬਾਅਦ ਜਿਹੜੀ ਇਹਨਾਂ ਦੀ ਰਿਕਮੈਂਡੇਸ਼ਨ ਹੈਗੀ ਹੈ ਲੱਗਣ ਦੀ। ਇਹ ਜਿਵੇਂ ਕਿੰਨੂ ਦੀ Variety PAU number 1 ਹੈਗੀ ਹੈਗੀ, ਇਹ ਤੁਸੀਂ ਲਾ ਸਕਦੇ ਹੋ। ਇੱਕ ਸਵਾਲ ਜਿਹੜਾ ਜ਼ਿਆਦਾਤਰ ਆਉਂਦਾ ਉਹ ਹੈਗਾ ਪਪੀਤੇ ਬਾਰੇ ਕਿ ਕੀ ਆਪਾਂ ਪਪੀਤੇ ਨੂੰ ਇਸ ਸਮੇਂ ਲਾਈਏ। ਤਾਂ ਜਿਹੜਾ ਪਪੀਤੇ ਨੂੰ ਲਾਉਣ ਦਾ ਸਹੀ ਸਮਾਂ ਹੈਗਾ ਗਾ ਉਹ ਹੈਗਾ ਸਤੰਬਰ ਦਾ ਮਹੀਨਾ। ਹੁਣ ਦੇ ਸਮੇਂ ਦੇ ਵਿੱਚ ਲੱਗਿਆ ਪਪੀਤਾ ਥੋੜ੍ਹੀ ਜਿਹੀ ਗਰੋਥ ਜ਼ਿਆਦਾ ਕਰ ਜਾਂਦਾ ਤੇ ਉਹਨੂੰ ਢਕਣਾ ਜਿਹੜਾ ਨਾਮੁਮਕਿਨ ਹੋ ਜਾਂਦਾ ਤੇ ਸਰਦੀਆਂ ਦੇ ਵਿੱਚ ਉਹਦਾ ਨੁਕਸਾਨ ਹੋ ਜਾਂਦਾ। ਤੇ ਪੂਰਾ ਸਹੀ ਸਮਾਂ ਜਿਹੜਾ ਸਤੰਬਰ ਦੇ ਮਹੀਨੇ ਆਪਾਂ ਪਪੀਤੇ ਨੂੰ ਲਾ ਸਕਦੇ ਹਾਂ। ਰੈੱਡ ਲੇਡੀ 786 ਜਿਹੜੀ ਇੱਕ ਵਧੀਆ Variety ਪਪੀਤੇ ਦੀ ਹੈਗੀ ਹੈਗੀ। ਇਸ ਤੋਂ ਬਾਅਦ ਗੱਲ ਕਰੀਏ ਜੀ ਚਕੋਤਰੇ ਦੀ, ਯਾਨੀ ਕਿ ਗ੍ਰੇਪਫਰੂਟ ਦੀ ਜਿਹੜੀ Variety ਹੈਗੀ ਉਹ ਹੈਗੀ ਰੈੱਡ ਬਲੱਸ਼। ਤੇ ਫਰੂਟ ਤੁਸੀਂ ਦੇਖ ਸਕਦੇ ਹੋ ਆਇਆ ਹੋਇਆ ਇਹਦੇ ਉੱਪਰ, ਕਾਫੀ ਵਧੀਆ ਫਰੂਟ ਜਿਹੜਾ ਇਹਦੇ ਉੱਪਰ ਆਇਆ ਹੋਇਆ ਹੈਗਾ।
ਤੇ ਗ੍ਰੇਪ ਫਰੂਟ ਦਾ ਕਾਫੀ ਸਾਈਜ਼ ਹੋ ਜਾਂਦਾ ਹੈਗਾ ਤੇ ਮੈਡੀਸਨਲ ਪਲਾਂਟ ਦੇ ਤੌਰ 'ਤੇ ਇਹਨੂੰ ਆਪਾਂ ਜਿਹੜਾ ਦੇਖ ਸਕਦੇ ਹੈਗੇ, ਯਾਨੀ ਕਿ ਦਵਾਈਆਂ ਵਾਲੇ ਬੂਟਿਆਂ ਦੇ ਵਿੱਚ ਇਹਨੂੰ ਗਿਣਿਆ ਜਾਂਦਾ ਹੈਗਾ। ਖਾਣ ਦੇ ਵਿੱਚ ਕਾਫੀ ਸਵਾਦਿਸ਼ਟ, ਵਿੱਚੋਂ ਲਾਲ ਰੰਗ ਦਾ ਤੇ ਚਕੋਤਰੇ ਦਾ ਇਹ ਫਲ ਤੁਸੀਂ ਹੁਣ ਲਾ ਸਕਦੇ ਹੋਗੇ। ਇਸ ਤੋਂ ਬਾਅਦ ਗੱਲ ਕਰੀਏ ਜਿਹੜੇ ਨਾਸ਼ਪਤੀ ਦੀ ਕਿਸਮਾਂ ਬਾਰੇ। ਨਾਸ਼ਪਤੀ ਦੇ ਵਿੱਚ Punjab ਨਾਖ, ਪੱਗੂ ਗੋਸ਼ਾ ਤੇ ਨਿੱਜੀ ਸਿੱਕੀ, ਇਹ ਕਿਸਮਾਂ ਜਿਹੜੀਆਂ ਨਾਸ਼ਪਤੀ ਦੇ ਵਿੱਚ ਲਾਈਆਂ ਜਾਂਦੀਆਂ ਨੇਗੀਆਂ। ਇਹਨਾਂ ਨੂੰ ਵੀ ਵਧੀਆ ਥੈਲੀ ਵਾਲੇ ਵਧੀਆ ਸਾਈਜ਼ ਦੇ ਬੂਟੇ ਹੁਣ ਤੁਸੀਂ ਲਾ ਸਕਦੇ ਹੋਗੇ। ਵੈਸੇ ਜਿਹੜਾ ਢੁਕਵਾਂ ਸਮਾਂ ਹੁੰਦਾ ਨੰਗੀ ਜੜ੍ਹ ਵਾਲੇ ਬੂਟਿਆਂ ਦਾ, ਉਹ ਹੁੰਦਾ ਜੀ ਦਸੰਬਰ ਜਨਵਰੀ, ਜਦੋਂ ਕਿ ਬੂਟੇ ਬਿਲਕੁਲ ਸੁਸਤ ਅਵਸਥਾ ਦੇ ਵਿੱਚ ਹੁੰਦੇ ਆ, ਸਾਰੇ ਪੱਤੇ ਝੜੇ ਹੁੰਦੇ ਆ ਤੇ ਨੰਗੀ ਜੜ੍ਹ ਵਾਲੇ ਉਸ ਸਮੇਂ ਜਿਹੜੇ ਬੂਟੇ ਹੁੰਦੇ ਹੈਗੇ, ਉਦੋਂ ਇਹਨਾਂ ਨੂੰ ਤੁਸੀਂ ਜਿਹੜਾ ਲਾ ਸਕਦੇ ਹੋਗੇ। ਅੱਗੇ ਆਪਣੇ ਕੋਲੇ ਲੱਗਿਆ ਹੋਇਆ ਹੈਗਾ ਆੜੂ। ਆੜੂ ਦੇ ਵਿੱਚ ਗੱਲ ਕਰੀਏ ਤਾਂ ਆੜੂ ਦੀ ਸ਼ਾਨੇ Punjab, ਨੈਕਟਰਿਨ ਤੇ ਪ੍ਰਭਾਤ, ਇਹ ਤਿੰਨ ਵੈਰਾਈਟੀਆਂ ਜਿਹੜੀਆਂ ਆੜੂ ਦੇ ਵਿੱਚ ਲਾਈਆਂ ਜਾਂਦੀਆਂ ਨੇ। ਸ਼ਾਨੇ Punjab ਦਾ ਬੂਟਾ ਗਾ, 4-5 ਸਾਲ ਇਹਦੀ ਉਮਰ ਹੈਗੀ, ਗਰੋਥ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਭਰਵਾਂ ਫਲ ਇਹਦੇ ਉੱਪਰ ਆਉਂਦਾ ਹੈਗਾ। ਤੇ ਇਹਦੇ ਨਾਲ ਆਪਣੇ ਕੋਲੇ ਇਹ ਪਪੀਤਾ ਲਾਇਆ ਹੋਇਆ ਪਿਛਲੇ ਸਾਲ ਸਤੰਬਰ ਦਾ, ਰੈੱਡ ਲੇਡੀ 786। ਇਹ ਬੂਟੇ ਨੂੰ ਲਾਉਣ ਦਾ ਸਹੀ ਸਮਾਂ ਸਤੰਬਰ ਆਪਾਂ ਤੁਹਾਨੂੰ ਜਿਵੇਂ ਪਹਿਲਾਂ ਦੱਸ ਚੁੱਕੇ ਹੈਗੇ। ਤੇ ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਜਿਵੇਂ ਇੱਧਰਲੀ ਸਾਈਡ ਅਨਾਰ। ਅਨਾਰ ਦੇ ਵਿੱਚ ਭਗਮਾ ਤੇ ਮਰਦੁੱਲਾ ਦੋ ਕਿਸਮਾਂ ਲਾਈਆਂ ਜਾ ਸਕਦੀਆਂ ਨੇਗੀਆਂ ਤੇ ਕਾਫੀ ਵਧੀਆ ਫਲ ਜਿਹੜਾ ਲਾਲ ਦਾਣੇ ਵਾਲਾ ਤੁਹਾਨੂੰ ਇਹਦੇ ਤੋਂ ਮਿਲ ਜੂਗਾ। ਤੋਤਿਆਂ ਤੋਂ ਖਰਾਬ ਹੋਣ ਤੋਂ ਇਹ ਜਾਲੀ ਪਾਈ ਹੋਈ ਹੈ। ਇਹਦੇ ਬਾਰੇ ਕਾਫੀ ਸਾਰੇ ਵੀਰ ਪੁੱਛਦੇ ਹੈਗੇ। ਇਹ ਜਾਲੀ ਦੇ ਨਤੀਜੇ ਕੋਈ ਖਾਸ ਜਿਹੜੇ ਚੰਗੇ ਨਹੀਂ ਆਏਗੇ, ਤਾਂ ਕਰਕੇ ਆਪਾਂ ਇਹਦੀ ਤੁਹਾਨੂੰ ਰਿਕਮੈਂਡੇਸ਼ਨ ਨਹੀਂ ਦਿੰਦੇ ਵੀ ਤੁਸੀਂ ਇਹ ਲਾਓ। ਤੇ ਇਹ ਹੈਗਾ ਜੀ ਕੜੀ ਪੱਤੇ ਦਾ ਬੂਟਾ। ਕੜੀ ਪੱਤੇ ਨੂੰ ਵੀ ਜਿਹੜਾ ਤੁਸੀਂ ਇਸ ਸਮੇਂ ਆਪਣੇ ਕਿਚਨ ਗਾਰਡਨ ਦੇ ਵਿੱਚ ਜਾਂ ਖੇਤ ਦੇ ਵਿੱਚ ਲਾ ਸਕਦੇ ਹੋਗੇ। ਵੀਡੀਓ ਜਿਹੜੀ ਜ਼ਿਆਦਾ ਲੰਬੀ ਚਲੀ ਜਾਣੀ ਆ, ਸੋ ਇੱਕ ਹੋਰ ਇਹਦਾ ਭਾਗ ਬਣਾਵਾਂਗੇ ਵੀ ਹੋਰ ਕਿਹੜੇ ਫਲਦਾਰ ਬੂਟੇ ਤੁਸੀਂ ਲਾ ਸਕਦੇ ਹੋਗੇ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਦੱਸੀਆਂ ਗਈਆਂ ਕਿਸਮਾਂ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਚੰਗੀ ਲੱਗੀ ਹੋਊਗੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।